ਸਮਰਾਲਾ ਪੁਲਿਸ ਵੱਲੋਂ ਅੱਜ ਸਵੇਰੇ ਤੜਕਸਾਰ ਸਾਢੇ ਪੰਜ ਵਜੇ ਦੇ ਕਰੀਬ ਕਾਸੋ ਆਪਰੇਸ਼ਨ ਚਲਾਇਆ ਗਿਆ, ਜਿਸ ਦੇ ਅਧੀਨ ਸਮਰਾਲਾ ਦੇ ਛੇ ਪਿੰਡਾਂ ਅਤੇ ਸ਼ਹਿਰਾਂ ਦੇ ਦੋ ਇਲਾਕੇ ਬੋਦਲ ਰੋਡ ਤੇ ਦੁਰਗਾ ਮੰਦਰ ਰੋਡ ਤੇ ਛਾਪੇਮਾਰੀ ਕੀਤੀ ਹੈ। ਪੁਲਿਸ ਨੂੰ ਇਤਲਾਹ ਮਿਲਣ ਤੇ ਨਸ਼ੇ ਦਾ ਵਪਾਰ ਕਰਨ ਵਾਲੇ ਬਾਉਂਸਰ ਨੂੰ ਘਰ ਵਿੱਚ ਹੀ ਦਬੋਚ ਲਿਆ। ਪੁਲਿਸ ਨੇ ਇਸ ਬਾਉਂਸਰ ਕੋਲੋਂ ਪੰਜ ਗ੍ਰਾਮ ਹੈਰੋਇਨ ਬਰਾਮਦ ਕੀਤੀ ਹੈ। ਪੁਲਿਸ ਮੁਤਾਬਕ ਇਸ ਤੇ ਪਹਿਲਾਂ ਹੀ ਸ਼ਰਾਬ ਦੇ ਕਈ ਮਾਮਲੇ ਦਰਜ ਕੀਤੇ ਹੋਏ ਨੇ। ਸਮਰਾਲੇ ਤੋਂ ਦਿਨੇਸ਼ ਕੁਮਾਰ ਭਾਰਦਵਾਜ ਦੀ ਰਿਪੋਰਟ।
ਕੀ ਹੈਗਾ ਸਾਰਾ ਮਾਮਲਾ ਜੀ?
ਇਹ ਜੀ ਸਾਡੇ ਮਾਨਯੋਗ ਐਸਐਸਪੀ ਖੰਨਾ ਮੈਡਮ ਜੋਤੀ ਯਾਦਵ ਬੈਂਸ ਜੀ ਵੱਲੋਂ ਜਿਹੜੀ ਹੈ ਸਵੇਰੇ ਤੜਕੇ ਦੇ ਨਸ਼ੇ, ਜਿਹੜੇ ਨਸ਼ੇ ਦੇ ਸੌਦਾਗਰ ਨੇ, ਨਸ਼ਾ ਵੇਚਣ ਵਾਲੇ, ਉਹਦੇ ਖਿਲਾਫ ਮੁਹਿੰਮ ਵਿੱਢੀ ਹੋਈ ਹੈ, ਜਿਸ ਦੇ ਤਹਿਤ ਅਸੀਂ ਸਮਰਾਲਾ ਦੇ ਮਾਛੀਵਾੜਾ ਅਪਰੋਕਸੀਮੇਟ ਬਾਰਾਂ ਜਗ੍ਹਾ ਤੇ ਰੇਡ ਕੀਤੀ ਹੈ। ਸਾਨੂੰ ਜਿਹੜਾ ਕਾਫੀ ਦੇਰ ਤੋਂ ਜਿਹੜਾ ਸਮਰਾਲੇ ਏਰੀਏ ਦੇ ਵਿੱਚ ਜਿਹੜਾ ਸਰਗਰਮ ਸੀ, ਏਲੀਅਸ ਸਾਹਲ, ਏਲੀਅਸ ਬਾਉਂਸਰ ਵੀ ਇਹਨੂੰ ਕਹਿੰਦੇ ਸੀ, ਤੇ ਸਨ of Sikandar Singh, ਇਹ ਮਾਤਾ ਦੁਰਗਾ ਮੰਦਰ ਮਹੱਲੇ ਸਮਰਾਲੇ ਦਾ ਰਹਿਣ ਵਾਲਾ ਸੀ। ਇਹ ਜਿਹੜਾ ਨਸ਼ਾ ਵੇਚਣ ਦਾ ਸ਼ਹਿਰ ਦੇ ਵਿੱਚ ਕੰਮ ਕਰਦਾ ਸੀ। ਇਹਨੂੰ ਅਸੀਂ ਅੱਜ ਸਵੇਰੇ ਇਹਦੇ ਰੇਡ ਕਰਕੇ ਅਹ, ਆਪਣਾ ਸਵੇਰੇ ਗਿਆਰਾਂ ਬਾਰਾਂ ਵਜੇ ਰੇਡ ਕਰਕੇ ਇਹਨੂੰ ਫੜਿਆ। ਇਹਦੇ ਕੋਲੋਂ ਚਾਰ ਪੁਆਇੰਟ ਨੱਬੇ ਗ੍ਰਾਮ ਜਿਹੜੀ ਹੈਰੋਇਨ ਹੈ ਮੌਕੇ ਤੋਂ ਬਰਾਮਦ ਕੀਤੀ ਹੈ। ਇਸ ਤੋਂ ਬਿਨਾਂ ਇਸ ਨੂੰ ਆਲਰੇਡੀ ਇੱਕ ਜਿਹੜੇ ਤਿੰਨ ਬੰਦੇ ਫੜੇ ਸੀ, ਉਹਦੇ ਮੁਕੱਦਮੇ ਵਿੱਚ ਵੀ ਨਾਮਜ਼ਦ ਕੀਤਾ ਹੋਇਆ। ਉਹਦੀ ਇੰਟਰੋਗੇਸ਼ਨ ਦੇ ਬੇਸ ਤੇ ਵੀ ਇਹ ਬੰਦਾ ਆਇਡੈਂਟੀਫਾਈ ਹੋਇਆ ਸੀ। ਇਸ ਤੋਂ ਬਿਨਾਂ ਸ਼ਹਿਰ ਦੇ ਸਾਡੇ ਜਿਹੜੇ ਮੌਜੂਦ ਬੰਦੇ ਸੀ, ਇੱਕ ਦੋ ਮੌਜੂਦ ਬੰਦਿਆਂ ਨੇ ਵੀ ਸਾਨੂੰ ਜਿਹੜਾ ਇਹਦੀ ਇਨਫੋਰਮੇਸ਼ਨ ਦਿੱਤੀ ਸੀ, ਤੇ ਜਿਹੜੇ ਅਸੀਂ ਟਿਪ ਨੂੰ ਅੱਗੇ ਇਹਦੀ ਇਨਵੈਸਟੀਗੇਸ਼ਨ ਅੱਗੇ ਇਹਨੂੰ ਵਧਾਉਂਦੇ ਹੋਏ ਇਹਨੂੰ ਅੱਜ ਕਾਬੂ ਕਰਕੇ ਇਹਦੇ ਖਿਲਾਫ ਐਫ I R number ਚੁਰੰਜਾ ਅੰਡਰ ਸੈਕਸ਼ਨ ਇੱਕੀ ਇਕਾਹਠ ਪਚਾਸੀ। ਇਸ ਤੋਂ ਬਿਨਾਂ ਇਸ ਦੇ ਖਿਲਾਫ ਹੈਬਚੁਅਲ ਅਫੈਂਡਰ ਵਾਲਾ ਸੈਕਸ਼ਨ ਇੱਕ ਸੌ ਗਿਆਰਾਂ ਬੀ ਐਨ ਐਸ ਵੀ ਲਗਾਈ ਗਈ ਹੈ।
ਸਰ, ਇਹਦੇ ਕੋਲ ਕੀ ਬਰਾਮਦ ਕੀ ਹੋਇਆ ਜੀ ਇਹਦੇ ਕੋਲੋਂ?
ਇਹਦੇ ਕੋਲ ਚਾਰ ਪੁਆਇੰਟ ਨੱਬੇ ਗ੍ਰਾਮ ਹੈਰੋਇਨ ਬਰਾਮਦ ਹੋਈ ਹੈ।
ਤੇ ਸਰ, ਬਾਉਂਸਰ ਕਿਹਾ ਜਾ ਕਿਹਾ ਜਾ ਰਿਹਾ ਇਹਨੂੰ, ਕੀ ਬਾਉਂਸਰ ਸੀ ਤੁਸੀਂ?
ਇਹ ਇਹ ਬਾਉਂਸਰ ਦਾ ਵੀ ਜਿਹੜਾ ਕੰਮ ਕਰਦੇ ਰਹੇ ਨੇ, ਈਵਨ ਕਿ ਇਹਦੇ ਜਿਹੜਾ ਹੁਣ ਅਸੀਂ ਬੈਕਵਰਡ ਲਿੰਕ ਤੇ ਵੀ ਜਾ ਰਹੇ ਹਾਂ, ਕਿੱਥੋਂ ਲੈ ਕੇ ਆਇਆ ਸੀ।
ਇਹਦਾ ਟਰੈਕ ਰਿਕਾਰਡ ਕੀ ਹੈ ਸਰ?
ਇਹਦਾ ਟਰੈਕ ਰਿਕਾਰਡ ਸਾਡੇ ਕੋਲ ਅਜੇ ਜਿਹੜਾ ਆਲਰੇਡੀ ਇੱਕ ਇਹਦੇ ਖਿਲਾਫ ਸ਼ਰਾਬ ਵੇਚਣ ਦਾ ਪਰਚਾ ਵੀ ਦਰਜ ਹੈ। ਇਸ ਤੋਂ ਪਹਿਲਾਂ ਜਿਹੜਾ ਇੱਕ ਅਸੀਂ ਦੋ ਦਿਨ ਪਹਿਲੇ ਪਰਚਾ ਦਿੱਤਾ, ਉਹ ਬੰਦਿਆਂ ਨੇ ਵੀ ਜਿਹੜੀ ਆ ਉਸ ਲੀਡ ਵੀ ਅੱਗੇ ਵਧਾਉਂਦੇ ਹੋਏ ਉਹਨਾਂ ਬੰਦਿਆਂ ਨੇ ਵੀ ਜਿਹੜੀ ਆ ਸਪਲਾਈ ਇਹਨੇ ਕੀਤੀ ਸੀ ਹੈਰੋਇਨ ਦੀ।
ਇਹ ਖੁਦ ਪੀਣ ਦਾ ਆਦੀ ਹੈ ਜੀ?
ਦੋ ਗ੍ਰਾਮ ਦੀ। ਅਹ ਉਹ ਇਹਦਾ ਹੁਣ ਮੈਡੀਕਲ ਜਿਹੜਾ ਡੋਪ ਟੈਸਟ ਕਰਾਵਾਂਗੇ, ਉਹਦਾ ਕਲੀਅਰ ਹੋ ਜਾਊਗਾ।
ਅੱਛਾ, ਇਹਦੀ ਕੋਈ ਚੇਨ ਜਿਹੜੀ ਹੈਗੀ ਹੈ, ਉਹ ਉਹਦੇ ਨੂੰ ਡਿਟੈਕਟ ਕੀਤਾ ਜੀ?
ਇਹਦਾ ਬਿਲਕੁਲ ਕਰਾਂਗੇ ਜੀ, ਅਜੇ ਹੁਣੇ ਅਰੈਸਟ ਕੀਤਾ ਹੈ, ਪਰਚਾ ਦਿੱਤਾ ਹੈ।
ਹੂੰ।
ਇਹਦਾ ਬੈਕਵਰਡ ਲਿੰਕ ਵੀ ਖੰਗਾਲਾਂਗੇ ਤੇ ਜਿਹੜਾ ਫਾਰਵਰਡ ਲਿੰਕ ਵੀ ਖੰਗਾਲਾਂਗੇ, ਅੱਗੇ ਕਿਹਨੂੰ ਕਿਹਨੂੰ ਦਿੰਦਾ ਸੀ ਤੇ ਪਿੱਛੋਂ ਕਿਹੜੇ ਬੰਦੇ ਤੋਂ ਲੈ ਕੇ ਆਉਂਦਾ ਸੀ।
ਰਿਮਾਂਡ ਵਗੈਰਾ ਲਿਆ ਗਿਆ ਜੀ?
ਇਹਦਾ ਅੱਜ ਪੇਸ਼ ਕਰਾਂਗੇ ਜੀ ਅਜੇ ਕੱਲ੍ਹ।
ਕੱਲ੍ਹ। ਠੀਕ ਹੈ।